ਗੱਲੀਂ ਬਾਤੀਂ ਸਮਝਾਵਾਂ, ਦੋਵੇਂ ਪੈਰੀਂ ਹੱਥ ਲਾਵਾਂ। ਗੱਲੀਂ ਬਾਤੀਂ ਸਮਝਾਵਾਂ, ਦੋਵੇਂ ਪੈਰੀਂ ਹੱਥ ਲਾਵਾਂ। ਨੀ ਮੈਂ ਸਾਰਿਆਂ ਤੋਂ ਚੋਰੀ ਕਰ ਮਿੰਨਤਾਂ ਮਨਾਵਾਂ। ਸਾਡੀ ਭੋਰਾ ਨਾ ਫਿਕਰ ਉਹਨੂੰ ਆਵੇ ਸੱਸੀਏ, ਤੇਰਾ ਪੁੱਤ ਨੀ ਮੇਮ ਦੇ ਜਾਵੇ ਸੱਸੀਏ, ਪੁੱਤ ਤੇਰਾ ਨੀ ਮੇਮ ਦੇ ਜਾਵੇ ਸੱਸੀਏ, ਪੁੱਤ ਤੇਰਾ ਨੀ ਮੇਮ ਦੇ। ਲੋਕੀ ਮਾਰਦੇ ਨੇ ਤਾਨੇ, ਉਹ ਤਾਂ ਮੇਮ ਦੇ ਦੀਵਾਨੇ। ਲੋਕੀ ਮਾਰਦੇ ਨੇ ਤਾਨੇ, ਉਹ ਤਾਂ ਮੇਮ ਦੇ ਦੀਵਾਨੇ। ਪਿਆਲਾ ਸਬਰ ਦਾ ਪੀਵਾਂ, ਨਾ ਮੈਂ ਮਰਾਂ ਨਾ ਮੈਂ ਜੀਵਾਂ। ਨਿਤ ਨਵੇਂ ਨਵੇਂ ਲਾਰੇ ਲਾਵੇ ਸੱਸੀਏ, ਪੁੱਤ ਤੇਰਾ ਨੀ ਮੇਮ ਦੇ ਜਾਵੇ ਸੱਸੀਏ, ਪੁੱਤ ਤੇਰਾ ਨੀ ਮੇਮ ਦੇ ਜਾਵੇ ਸੱਸੀਏ, ਪੁੱਤ ਤੇਰਾ ਨੀ ਮੇਮ ਦੇ। ਰੋਣਾ ਉਮਰਾਂ ਦਾ ਪੱਲੇ, ਕਦੇ ਸੀਗੀ ਬੱਲੇ ਬੱਲੇ। ਰੋਣਾ ਉਮਰਾਂ ਦਾ ਪੱਲੇ, ਕਦੇ ਸੀਗੀ ਬੱਲੇ ਬੱਲੇ। ਨਵੀਂ ਕਾਰ ਮੰਗਾ ਕੇ, ਵਿੱਚ ਮੇਮ ਨੂੰ ਬਿਠਾ ਕੇ, ਦੂਰੋਂ ਹੌਰਨ ਵਜਾਵੇ, ਸਾਤੋਂ ਲੜਿਆ ਨਾ ਜਾਵੇ ਸੱਸੀਏ, ਪੁੱਤ ਤੇਰਾ ਨੀ ਮੇਮ ਦੇ ਜਾਵੇ ਸੱਸੀਏ, ਪੁੱਤ ਤੇਰਾ ਨੀ ਮੇਮ ਦੇ ਜਾਵੇ ਸੱਸੀਏ, ਪੁੱਤ ਤੇਰਾ ਨੀ ਮੇਮ ਦੇ। ਮੇਮ ਦੀ ਖਾਤਰ ਸੂਟ ਲਿਆਵੇ, ਸੂਟ ਲਿਆਵੇ, ਮੇਮ ਪਾਵੇ ਤੇ ਹੰਢਾਵੇ, ਸਾਡੇ ਤੀਰ ਕਲੇਜੇ ਲਾਵੇ, ਸਾਥੋਂ ਜਰਿਆ ਨਾ ਇਹ ਸਭ ਜਾਵੇ ਸੱਸੀਏ, ਪੁੱਤ ਤੇਰਾ ਨੀ ਮੇਮ ਦੇ ਜਾਵੇ ਸੱਸੀਏ, ਪੁੱਤ ਤੇਰਾ ਨੀ ਮੇਮ ਦੇ ਜਾਵੇ ਸੱਸੀਏ, ਪੁੱਤ ਤੇਰਾ ਨੀ ਮੇਮ ਦੇ।